Nabha jail break ਨੂੰ ਲੈ ਕੇ ਇੱਕ ਪਾਸੇ ਜੇਲ੍ਹ ਪ੍ਰਸ਼ਾਸਨ ਦੀ ਲਾਪਰਵਾਹੀ ਸਵਾਲਾਂ ਵਿੱਚ ਹੈ, ਤਾਂ ਦੂਜੇ ਪਾਸੇ ਵਿਰੋਧੀ ਪਾਰਟੀਆਂ ਸਰਕਾਰ ਦੇ ਉੱਤੇ ਇਲਜ਼ਾਮ ਲਾ ਰਹੀਆਂ ਨੇ। ਸੱਚਾਈ ਕੀ ਹੈ, ਇਹ ਜਾਂਚ ਦਾ ਵਿਸ਼ਾ ਹੈ। ਅਜਿਹੇ ਵਿੱਚ ਜੇਲ੍ਹ ਬ੍ਰੇਕ ਨੂੰ ਲੈ ਕੇ ABP Sanjha ਚੁੱਕ ਰਿਹਾ ਹੈ ਪੰਦਰਾਂ ਅਹਿਮ ਸਵਾਲ। ਪੰਜਾਬ ਦੀ ਹਾਈ ਸਿਕਿਉਰਿਟੀ ਨਾਭਾ ਜੇਲ੍ਹ ਦੇ ਦੋਵੇਂ ਮੁੱਖ ਗੇਟਾਂ ਦੀ ਸੁਰੱਖਿਆ ਸਿਰਫ ਦੋ ਮੁਲਾਜ਼ਮਾਂ ਦੇ ਹਵਾਲੇ ਕਿਉਂ ਸੀ? ਜੇਲ੍ਹ ਵਿੱਚ ਐਮਰਜੈਂਸੀ ਹਾਲਾਤਾਂ ਨਾਲ ਨਿਪਟਣ ਦੇ ਇੰਤਜ਼ਾਮ ਕਿਉਂ ਨਹੀਂ ਸਨ? ਜੇਕਰ ਸੀ ਤਾਂ ਉਹਨਾਂ ਦਾ ਇਸਤੇਮਾਲ ਕਿਉਂ ਨਹੀਂ ਹੋਇਆ? ਜੇਲ੍ਹ ਦੇ ਗੇਟਾਂ ਦੇ ਉੱਤੇ ਮੋਰਚਾ ਕਿਉਂ ਨਹੀਂ ਸੀ? ਉੱਥੇ ਸੰਤਰੀ ਹੁੰਦੇ ਤਾਂ ਥੱਲੇ ਬਦਮਾਸ਼ਾਂ ਦੇ ਬਾਹਰੀ ਗੇਟ ਦੇ ਉੱਤੇ ਹਮਲਾ ਹੋਣ ਦਾ ਨਾ ਸਿਰਫ ਪਤਾ ਲੱਗ ਜਾਂਦਾ, ਬਲਕਿ ਜਵਾਬੀ ਕਾਰਵਾਈ ਵੀ ਹੁੰਦੀ। ਜੇਲ੍ਹ ਦੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਬਦਮਾਸ਼ਾਂ ਦੇ ਆਉਣ ਦਾ ਪਤਾ ਕਿਉਂ ਨਹੀਂ ਲੱਗਿਆ? ਕਿ ਸੀਸੀਟੀਵੀ ਕੈਮਰੇ ਕੰਮ ਕਰ ਰਹੇ ਸਨ ਤੇ ਉਹਨਾਂ ਦੀ ਮੋਨੀਟਰਿੰਗ ਹੋ ਰਹੀ ਸੀ ਜਾਂ ਫਿਰ ਨਹੀਂ? ਗੈਂਗਸਟਰ ਅਤੇ ਦਹਿਸ਼ਤਗਰਦ ਸਵੇਰੇ ਹੀ ਜੇਲ੍ਹ ਦੇ ਡਿਊਟੀ ਗੇਟ ਦੇ ਉੱਤੇ ਕਿਵੇਂ ਆ ਗਏ? ਜੇਕਰ ਉਹਨਾਂ ਨੂੰ ਬਾਹਰ ਬਦਮਾਸ਼ਾਂ ਦੇ ਆਉਣ ਅਤੇ ਜੇਲ੍ਹ ਦੇ ਸੰਤਰੀਆਂ ਨੂੰ ਕਬਜ਼ੇ ਵਿੱਚ ਲੈਣ ਦੀ ਪੂਰੀ ਜਾਣਕਾਰੀ ਮਿਲ ਰਹੀ ਸੀ, ਤਾਂ ਉਹ ਇੱਕ ਦੂਜੇ ਦੇ ਸੰਪਰਕ ਵਿੱਚ ਸੀ। ਉਹਨਾਂ ਦੇ ਕੋਲ ਮੋਬਾਈਲ ਫੋਨ ਅੰਦਰ ਕਦੋਂ ਤੋਂ ਸੀ? ਜੇਲ੍ਹ ਦੇ ਅਫਸਰਾਂ ਨੂੰ ਇਸ ਦਾ ਪਤਾ ਕਿਉਂ ਨਹੀਂ ਲੱਗਿਆ? ਜੇਲ੍ਹ ਦਾ ਗੇਟ ਅੰਦਰ ਤੋਂ ਬੰਦ ਰਹਿੰਦਾ ਏ। ਅੰਦਰ ਆਉਣ ਵਾਲੇ ਸੰਤਰੀ ਤੋਂ ਜਦੋਂ ਗੈਂਗਸਟਰ ਨੇ ਚਾਬੀਆਂ ਖੋਹੀਆਂ ਤਾਂ ਉਸਨੇ ਗੋਲੀ ਕਿਉਂ ਨਹੀਂ ਚਲਾਈ ਜਾਂ ਫਿਰ ਸਾਇਰਨ ਔਨ ਕਿਉਂ ਨਹੀਂ ਕੀਤਾ? ਦਹਿਸ਼ਤਗਰਦਾਂ ਤੇ ਗੈਂਗਸਟਰਾਂ ਨੂੰ ਜੇਲ੍ਹ ਦੇ ਵਿੱਚ ਇਕੱਠਾ ਨਹੀਂ ਰੱਖ ਸਕਦੇ, ਤਾਂ ਚਾਰੇ ਗੈਂਗਸਟਰ ਅਤੇ ਦੋ ਦਹਿਸ਼ਤਗਰਦਾਂ ਦਾ ਮਿਲਾਪ ਕਿਵੇਂ ਹੋਇਆ? ਜੇਲ੍ਹ ਦੇ ਜਿਹੜੇ ਸੈੱਲ ਵਿੱਚ ਕੈਦੀ ਅਤੇ ਦਹਿਸ਼ਤਗਰਦ ਬੰਦ ਸਨ, ਉਸ ਦੇ ਵਾਰਡਨ ਨੂੰ ਇਹਨਾਂ ਸਾਰਿਆਂ ਦੇ ਜੇਲ੍ਹ ਦੀ ਡਿਊਟੀ ਦੇ ਗੇਟ ਤੱਕ ਆਉਣ ਦਾ ਪਤਾ ਕਿਉਂ ਨਹੀਂ ਲੱਗਿਆ? ਕੈਦੀਆਂ ਦੇ ਸੈੱਲ ਅਤੇ ਜੇਲ੍ਹ ਦੇ ਮੇਨ ਗੇਟ ਦੇ ਵਿਚਕਾਰ ਕਾਫੀ ਫਾਸਲਾ ਏ ਤੇ ਗੇਟ ਵੀ ਹੁੰਦੇ ਨੇ। ਵਰਦੀ ਵਿੱਚ ਆਏ ਬਦਮਾਸ਼ਾਂ ਦੇ ਉੱਤੇ ਇੱਕ ਵੀ ਗੋਲੀ ਕਿਉਂ ਨਹੀਂ ਚਲਾਈ ਗਈ, ਨਾ ਹੀ ਉਹਨਾਂ ਦਾ ਪਿੱਛਾ ਕੀਤਾ ਗਿਆ? ਜੇਲ੍ਹ ਬ੍ਰੇਕ ਹੋਣ ਤੋਂ ਬਾਅਦ ਅਲਰਟ ਜਾਰੀ ਹੋਇਆ, ਪਰ ਪਟਿਆਲਾ ਦੀ ਹਰਿਆਣਾ ਦੇ ਨਾਲ ਲੱਗਦੀ ਸਰਹੱਦ ਨੂੰ ਸੀਲ ਕਿਉਂ ਨਹੀਂ ਕੀਤਾ ਗਿਆ? ਜੇਲ੍ਹ ਤੋਂ ਫਰਾਰ ਕੈਦੀ ਹਰਿਆਣਾ ਹੁੰਦੇ ਹੋਏ ਦਿੱਲੀ ਅਤੇ ਯੂਪੀ ਕਿਵੇਂ ਪਹੁੰਚ ਗਏ? ਨਾਭਾ ਤੋਂ ਹਰਿਆਣਾ ਦੀ ਹੱਦ ਕਰੀਬ ਸੱਤਰ ਕਿਲੋਮੀਟਰ ਦੀ ਦੂਰੀ ਉੱਤੇ ਸ਼ੁਰੂ ਹੁੰਦੀ ਹੈ। ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਪਲਵਿੰਦਰ ਪਿੰਦਾ ਮਾਰਚ ਦੋ ਹਜ਼ਾਰ ਸੋਲਾਂ ਵਿੱਚ ਹਸਪਤਾਲ ਤੋਂ ਫਰਾਰ ਹੋਇਆ ਸੀ। ਉਸ ਨੂੰ ਫੜਨ ਦੇ ਵਿੱਚ ਢਿੱਲ ਕਿਉਂ ਵਰਤੀ ਗਈ? ਗੈਂਗਸਟਰ ਵਿੱਕੀ ਗੌਂਡਰ ਨੇ ਨਾਭਾ ਜੇਲ੍ਹ ਤੋਂ ਬਠਿੰਡਾ ਦੇ ਐਸਐਸਪੀ ਨੂੰ ਸੋਸ਼ਲ ਮੀਡੀਆ ਦੇ ਉੱਤੇ ਧਮਕੀ ਦਿੱਤੀ ਸੀ, ਪਰ ਸਰਕਾਰ ਨੇ ਕੋਈ ਵੱਡੀ ਕਾਰਵਾਈ ਕਿਉਂ ਨਹੀਂ ਕੀਤੀ? ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਗੈਂਗਸਟਰਸ ਦੇ ਪਿੱਠੂ ਹੁਣ ਫਿਰ ਪੁਲਿਸ ਅਤੇ ਸਰਕਾਰ ਨੂੰ ਐਨਕਾਊਂਟਰ ਕਰਨ ਦੇ ਉੱਤੇ ਬਦਲੇ ਦੀ ਧਮਕੀ ਦੇ ਰਹੇ ਨੇ। ਪੁਲਿਸ ਹੱਥ ਉੱਤੇ ਹੱਥ ਧਰੀ ਕਿਉਂ ਬੈਠੀ ਹੈ? ਪੰਜਾਬ ਦੀਆਂ ਜੇਲ੍ਹਾਂ ਤੋਂ ਕੈਦੀਆਂ ਦਾ ਭੱਜਣਾ, ਫੋਨ ਮਿਲਣੇ, ਨਸ਼ਾ ਬਰਾਮਦ ਹੋਣ ਦੀਆਂ ਘਟਨਾਵਾਂ ਆਮ ਬਣਦੀਆਂ ਜਾ ਰਹੀਆਂ ਨੇ। ਜੇਲ੍ਹ ਮੰਤਰੀ ਦੇ ਇਹ ਮੰਨਣ ਤੋਂ ਬਾਅਦ ਵੀ ਸਰਕਾਰ ਜੇਲ੍ਹ ਬ੍ਰੇਕ ਹੋਣ ਦਾ ਇੰਤਜ਼ਾਰ ਕਿਉਂ ਕਰਦੀ ਰਹੀ?